ਓਮਾਨ ਦੇ ਸਮੁੰਦਰ ਵਿੱਚ ਡੁੱਬੇ ਤੇਲ ਟੈਂਕਰ ਦੇ ਨਾਲ ਕਰੂ ਮੈਂਬਰ ਵੀ ਲਾਪਤਾ ਹੋਏ ਜਿਨ੍ਹਾਂ ਵਿੱਚ ਦੋ ਕਰੂ ਮੈਂਬਰ ਪੰਜਾਬ ਦੇ ਵੀ ਨੇ ਹੁਸ਼ਿਆਰਪੁਰ ਦੇ ਹਲਕਾ ਦਸੂਹਾ ਦੇ ਪਿੰਡ ਦੇ ਪਰ ਦਾ ਰਹਿਣ ਵਾਲਾ 22 ਸਾਲਾ ਦੀਪਕ ਇਹਨਾਂ ਵਿੱਚੋਂ ਇੱਕ ਹੈ ਜਿਸ ਦੇ ਲਾਪਤਾ ਹੋਣ ਕਾਰਨ ਪਰਿਵਾਰ ਚਿੰਤਾ ਵਿੱਚ ਹੈ ਪਰਿਵਾਰ ਨੇ ਪੰਜਾਬ ਦੇ ਕੇਂਦਰ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਲੜਕੇ ਦੀ ਜਲਦ ਭਾਲ ਕਰਕੇ ਘਰ ਵਾਪਸੀ ਕਰਵਾਈ ਜਾਵੇ ਕਿਉਂਕਿ ਦੀਪਕ ਘਰਦਿਆਂ ਦਾ ਇਕਲੌਤਾ ਕਮਾਣ ਵਾਲਾ ਸੀ ਜਿਸ ਦੇ ਲਾਪਤਾ ਹੋਣ ਕਾਰਨ ਪਰਿਵਾਰ ਵਾਲੇ ਸਦਮੇ ਵਿੱਚ ਨੇ ਸਾਡਾ ਬ੍ਰਦਰ ਸਿਗਾ ਦੀਪਕ ਦੀਪਕ ਸਿੰਘ ਤੇ ਪੈਂਦਾ ਹੈਗਾ ਹੈ ਦੇਪਰ ਤੇ ਜ਼ਿਲ੍ਹਾ ਹੁਸ਼ਿਆਰਪੁਰ ਤੇ ਇਹ ਲਾਸਟ 2 ਮੰਥ ਪਹਿਲਾਂ ਗਿਆ ਸੀਗਾ ਜੁਆਇਨ ਕੀਤਾ ਸੀਗਾ ਸ਼ਿਪ ਦਵਾਈ ਦੀ ਕੰਪਨੀ ਸੀਗੀ ਨੈਕਟੋ ਫਿਜੀ ਕਰਕੇ ਤੇ ਉਸ ਤੋਂ ਬਾਅਦ ਸਾਡੀ 14 ਤਰੀਕ ਤੋਂ ਬਾਅਦ ਕੋਈ ਗੱਲ ਨਹੀਂ ਹੋਈ ਇਹਦੇ ਨਾਲ ਤੇ ਕੰਪਨੀ ਨਾਲ ਕੰਟੈਕਟ ਸਾਡਾ ਹੋਇਆ 16 ਤਾਰੀਖ ਨੂੰ 16 ਤਾਰੀਖ ਨੂੰ ਕੰਟੈਕਟ ਹੋਣ ਤੋਂ ਬਾਅਦ ਉਹਨਾਂ ਨੇ ਸਾਨੂੰ ਦੱਸਿਆ ਕਿ ਸ਼ਿਪ ਪੰਟੀ ਹੋ ਗਿਆ ਹੈ ਕੁਝ ਰੌਫ ਵੈਦਰ ਕਰਕੇ ਕੁਝ ਰੀਜ਼ਨ ਉਹਨਾਂ ਨੇ ਦੱਸੇ ਤੇ ਉਸ ਤੋਂ ਬਾਅਦ 17 ਤਾਰੀਖ ਨੂੰ ਸਾਨੂੰ ਪਤਾ ਲੱਗਾ ਕਿ ਉਹਦੇ ਵਿੱਚੋਂ 10 ਗਰੂ ਮਿਲੇ ਐ ਜਿਹਦੇ ਵਿੱਚੋਂ 9 ਸਹੀ ਸਲਾਮਤ ਆ ਤੇ ਇੱਕ ਡੈੱਡ ਮਿਲਿਆ ਟੋਟਲ 16 ਗਰੂ ਸੀਗੇ ਇਹਦੇ ਵਿੱਚ ਤੇ ਉਸ ਤੋਂ ਬਾਅਦ ਹੁਣ ਤੱਕ ਸਾਨੂੰ ਕੋਈ ਕਵਰ ਨਹੀਂ ਇਹਨਾਂ ਦੀ ਤੇ ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਆ ਹੁਣ ਕਿ ਸਾਨੂੰ ਬਾਹਰ ਤੋਂ ਖਬਰਾਂ ਮਿਲ ਰਹੀਆਂ ਕਿ ਰੈਸਕਿਊ ਆਪਰੇਸ਼ਨ ਹੈ ਜਿਹੜਾ ਉਹ ਬੰਦ ਕੀਤਾ ਜਾ ਰਿਹਾ ਹੈ ਜਿੱਦਾਂ ਵੀ ਹੈ ਤੇ ਹੁਣ ਸਾਡੀ ਇਹੀ ਉਪੀ ਲੈ ਇੰਡੀਅਨ ਗਵਰਨਮੈਂਟ ਤੇ ਪੰਜਾਬ ਗਵਰਨਮੈਂਟ ਤੋਂ ਕਿ ਜਦੋਂ ਤੱਕ ਸਾਨੂੰ ਕੋਈ ਵੀ ਸੂਚਨਾ ਨਹੀਂ ਮਿਲਦੀ ਇਹ ਆਪਰੇਸ਼ਨ ਬੰਦ ਨਾ ਕੀਤਾ ਜਾਵੇ। ਮੈਂ ਦੀਪਕ ਸਿੰਘ ਦਾ ਇੱਕੋ ਹੀ ਸਾਡਾ ਕਮਾਂਡ ਵਾਲਾ ਬੇਟਾ ਸੀਗਾ। ਹੋਰ ਘਰ ਵਿੱਚ ਹੈ ਨਹੀਂ ਕੋਈ ਕਮਾਂਡ ਵਾਲਾ। ਮੈਂ ਕਿ ਕਮਾਂਡ ਵਾਸਤੇ ਕਰੋਗੇ? ਲਾਸਟ ਵਕਤ ਮੇਰੇ ਨਾਲ ਹੋਈ ਇੱਕ 3-3 ਗੱਲ ਹੋਈ ਮੇਰੇ ਨਾਲ। ਉਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ। ਤੇ ਇਹ ਕਹਿ ਕੇ ਪਾਪਾ ਮੈਂ ਠੀਕ ਠਾਕ ਹਾਂ। ਤੁਸੀਂ ਚਿੰਤਾ ਨਹੀਂ ਕਰਨਾ। ਜਿਸ ਤਰ੍ਹਾਂ ਤੁਹਾਡੀ ਫੈਮਲੀ ਦੱਸ ਰਹੀ ਕਿ ਇਹਦਾ ਆਪਰੇਸ਼ਨ ਤੁਹਾਨੂੰ ਇਦਾਂ ਦੀ ਖ਼ਬਰਾਂ ਮਿਲਦੇ ਨੇ ਕਿ ਜਿਹੜਾ ਰੈਸਕਿਊ ਆਪਰੇਸ਼ਨ ਰੁਕ ਗਿਆ ਜੀ। ਹਾਂਜੀ। ਹਾਂਜੀ। ਹਾਂਜੀ ਕਹੋ ਬੜੀ ਨਹੀਂ ਕੀਤਾ ਜੀ ਤੁਹਾਨੂੰ ਜਦੋਂ ਇਹ ਮਸ਼ੀਨ ਦੀ ਤੁਹਾਨੂੰ ਦੱਸਿਆ ਸੀ ਉਹਨਾਂ ਨੇ ਕੰਪਨੀ ਸੇ ਕਹਿੰਦੀ ਹੈ ਕਿ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਪਰ ਉਹ ਫਿਰ ਵੀ ਪਤਾ ਲੱਗਿਆ ਕਿ ਢਿਲ ਕਰਦੇ ਪਏ ਕਾਰਨ ਕੀ ਹੈ ਜਦ ਜਾਜ ਦੁੱਬੰਦਾ ਜਾ ਕਿਸ ਤਰ੍ਹਾਂ ਦੁੱਬਿਆ ਸੀ ਉਹ ਪਤਾ ਲੱਗਿਆ ਕੁਝ ਹਾਂਜੀ ਉਹ ਕਹਿੰਦੇ ਤੂਫਾਨ ਆਇਆ ਤੂਫਾਨ ਦੇ ਆਉਣ ਨਾਲ ਪਲਟੀ ਹੋ ਗਈ ਜਿਆਦਾ ਹਾਂਜੀ ਤੇ ਹੋਰ ਵੀ ਉਹਦਾ ਕੋਈ ਸਾਥੀ ਸੀਗਾ ਜੀ ਲੋਕਲ ਜਾਂ ਕੋਈ ਇਲਾਕੇ ਸਾਥੀ ਇਥੋਂ ਦਾ ਨਹੀਂ ਇੱਕ ਪਠਾਨਕੋੜ ਦਾ ਹੈਗਾ ਉਹਨਾਂ ਦਾ ਹੋਈ ਸੀਨੀਅਰ ਉਹਨਾਂ ਨੇ ਉਸ ਫੈਮਲੀ ਨਾਲ ਗੱਲ ਹੋਈ ਤੁਹਾਡੀ ਨਹੀਂ ਉਹਨਾਂ ਨਾਲ ਗੱਲ ਨਹੀਂ ਸੀ ਹੋਈ ਉਹਨਾਂ ਨਾਲ ਕੋਈ ਸੰਪਰਕ ਨਹੀਂ ਹੋ ਰਿਹਾ ਉਹਨਾਂ ਨਾਲ ਕੋਈ ਸੰਪਰਕ ਨਹੀਂ ਆਇਆ ਉਹ ਕੀ ਮੰਗ ਕਰਨਾ ਚਾਹੁੰਦੇ ਉਹ ਸਰਕਾਰ ਅਸੀਂ ਚਾਹਨੇ ਸਾਡਾ ਬੱਚਾ ਵਾਪਸ ਖਾਣਾ ਚਾਹੀਦਾ ਹੈ ਕਿਸੇ ਦੇ ਹਾਲ ਤੇ ਬਿਠੇ ਜਿਹੜੇ ਕਾਰਵਾਈ ਬੰਦ ਨਾ ਕੀਤੀ ਜਾਵੇ ਪਰਦਰਸਰ ਕਾਰਨ ਸੁਨਿਆ ਸਰਕਾਰ ਨੂੰ ਹਾਂਜੀ 14 ਤਰੀਕ ਨੂੰ ਵੀ ਮੇਰੇ ਨਾਲ ਗੱਲ ਕੀਤੀ ਮੰਮੀ ਅਸੀਂ ਚੈਲੀ ਪੀਆਗੇ ਤਾਂ ਹੁਣ ਨੈਟਵਰਕ ਘਟਵਾ ਕਰਨਾ ਤਾਂ ਮੈਸੇਜ ਮੈਸੇਜ ਕਰ ਦਿਆ ਕਰਕਾ ਮੈਂ ਤਾਂ ਉਸ ਤੋਂ ਬਾਅਦ ਕੋਈ ਮੈਸੇਜ ਨਹੀਂ ਕੋਈ ਫੋਨ ਨਹੀਂ ਇਹ ਤਾਂ ਹੁਣ ਸਾਨੂੰ ਤਾਂ ਸਵੇਰੇ ਪਤਾ ਲੱਗਾ ਕਿ ਜਹਾਜ਼ ਪਲਟੀ ਹੋਈ ਗਿਆ ਇਹ ਤਾਂ ਲਾਪਤਾ ਹੋਈ ਇਹਨਾਂ ਦੇ ਜਿਹੜੇ ਹੋਰ ਜਿਹੜਾ ਉਹਨਾਂ ਦੇ ਨਾਲ ਹੋਰ ਵੀ ਕੋਈ ਦੋਸਤ ਵਗੈਰਾ ਨਾਲ ਤੁਹਾਡੇ ਇੱਕ ਸੰਪਰਕ ਹੋਇਆ ਹੋਵੇ ਜਿਹੜਾ ਜਿਹੜੇ ਰੈਸਕਿਊ ਕੀਤਾ ਜਾਂ ਇਹਨਾਂ ਨੂੰ ਕਿਸੇ ਦਾ ਫੋਨ ਆਇਆ ਹੋਵੇ ਨਹੀਂ ਕੋਈ ਫੋਨ ਨਹੀਂ ਕੋਈ ਮੈਂਦਾ ਜੇ ਕਿਸੇ ਨਾਲ ਤੁਸੀਂ ਗੱਲਬਾਤ ਹੋਈ ਤੁਹਾਡੇ ਨਾਲ ਪ੍ਰਸ਼ਾਸਨ ਦੇ ਨਾਲ ਇਥੋਂ ਦੇ ਨਾਲ ਕਹੇ ਨਾ ਨਹੀਂ ਗੱਲ ਹੋਈ ਮੇਰਾ ਬੱਚਾ ਤੋਪੀ ਕੇ ਮੈਨੂੰ ਘਰ ਭਜਾਓ ਬਸ ਮੇਰੀ ਇਹੀ ਅਪੀਲ ਹੈ ਮੇਰਾ ਮੇਰਾ ਇੱਕੋ ਹੀ ਬੋਤ ਹੈ ਮੇਰਾ ਕਮਾਣੇ ਵਾਲਾ ਹੈ ਕੋਈ ਨਹੀਂ ਮੇਰੇ ਘਰ ਮੇਰਾ ਬੱਚਾ ਮੈਨੂੰ ਤੋਪੀ ਕੇ ਮੇਰੇ ਘਰ ਭਜਾਓ ਬਸ ਮੈਨੂੰ ਕੁਝ ਨਹੀਂ ਚਾਹੀਦਾ ਮੈਨੂੰ ਮੇਰਾ ਬੱਚਾ ਚਾਹੀਦਾ ਏ ਮੇਰਾ ਬੱਚਾ ਮੈਨੂੰ ਮੇਰੇ ਘਰ ਭਜਾਓ ਬਸ ਜਿੱਤੇ ਮਰਜੀ ਹੈ ਮੇਰਾ ਬੱਚਾ ਤੋਪੋ ਤੋਪੀ ਕੇ ਮੇਰੇ ਘਰ ਭਜਾਓ ਕਿ ਸਵੇ ਦੋ ਮੰਥ ਹੋ ਗਏ ਉਹਨੂੰ ਦੁਬਈ ਗਏ ਨੂੰ ਤੇ ਹੁਣ 14 ਤਰੀਕ ਨੂੰ ਆਖਰੀ ਵਾਰ ਉਹਦੇ ਨਾਲ ਗੱਲ ਹੋਈ ਹੈ ਉਸ ਤੋਂ ਬਾਅਦ ਉਹਦੇ ਨਾਲ ਕੋਈ ਕੰਟੈਕਟ ਨਹੀਂ ਹੋਇਆ ਸਾਡਾ ਤੁਹਾਦੋਂ ਤਾਂ ਮਿਸਿੰਗ ਹੀ ਚੱਲ ਰਹੇ ਹਨ ਹਾਂਜੀ ਪਰ ਸਾਨੂੰ ਇਹ ਖਬਰ ਨਹੀਂ थी ਕਿ ਜਿਹੜੀ ਸ਼ਿਪ ਹੈ ਉਹ ਉਹਦੇ ਨਾਲ ਇਹ ਹਾਦਸਾ ਹੋ ਗਿਆ ਹੈ ਤੇ ਉਹ ਸਾਨੂੰ ਦੋ ਦਿਨ ਪਹਿਲਾਂ ਹੀ ਪਤਾ ਲੱਗਿਆ ਹੈ ਤੇ ਸ਼ਿਪ ਡੁੱਬੇ ਹੋਏ ਨੇ ਕਿੰਨਾ ਟਾਈਮ ਲਗਭਗ ਇੱਕ ਹਫਤਾ ਹੋ ਗਿਆ ਇੱਕ ਵੀਕ ਹੋ ਗਿਆ ਕੋਈ ਨਾ ਕੋਈ ਕੰਪਨੀ ਨੇ ਕਿਹਾ ਤੁਹਾਨੂੰ ਰਿਪਲਾ ਨਹੀਂ ਦਿੱਤੀ ਜਾਂ ਫੋਨ ਕੀਤਾ ਹੋਵੇ ਕਿਸ ਤਰ੍ਹਾਂ ਹਾਂਜੀ 3-4 ਦਿਨ ਪਹਿਲਾਂ ਭਾਰੀ ਹੋਣਾ ਨਾਲ ਹੋਈ ਥੀ ਪਰ ਉਹਨਾਂ ਨੇ ਸਾਨੂੰ ਦੱਸਿਆ ਨਹੀਂ ਕਿਉਂਕਿ ਉਹਨਾਂ ਨੇ ਇਹ ਸੋਚਿਆ ਹੋਣਾ ਕਿ ਟੈਨਸ਼ਨ ਵਗੈਰਾ ਹੋਏਗੀ ਇਸ ਲਈ ਉਹਨਾਂ ਨੇ ਆਪੇ ਮਤਲਬ ਖੋਜ ਬਗੈਰ ਕਰਨੀ ਪੁੱਛ ਰਹੇ ਕਿ ਤੁਸੀਂ ਸਾਨੂੰ ਕੁਝ ਤੁਹਾਡੇ ਵੱਲੋਂ ਕੀ ਆਪਣੇ ਵੱਲੋਂ ਤੌਰ ਤੇ ਜਾਂ ਕੋਈ ਕਿਸੇ ਨਾਲ ਤੁਸੀਂ ਮਿਲੇ ਹੈਗੇ ਪ੍ਰਸ਼ਾਸਨ ਦੇ ਅਧਿਕਾਰੀ ਦੇ ਨਾਲ ਜਾਂ ਲੋਕਲ ਪ੍ਰਸ਼ਾਸਨ ਦੇ ਨਾਲ ਜਾਂ ਮਿਨਿਸਟਰੀ ਜਿਹੜੀ ਹੈਗੀ ਹੈ ਸ਼ਹਿਰੀ ਨਹੀਂ ਜੀ ਹਜੇ ਕਿਸੇ ਨਾਲ ਨਹੀਂ ਗੱਲਬਾਤ ਹੋਈ ਸਿਰਫ ਕੰਪਨੀ ਦੇ ਥਰੂ ਮੇਲ ਆਈ ਹੈ ਕਿ ਰੈਸਕਿਊ ਆਪਰੇਸ਼ਨ ਜਿਹੜਾ ਹੈ ਉਹ ਚੱਲਿਆ ਹੈ ਬਟ ਜਿੱਦਾਂ ਕਿ ਰਿਅੂਮਰ ਵੀ ਫੈਲ ਰਿਹਾ ਕਿ ਇਹ ਰੈਸਕਿਊ ਆਪਰੇਸ਼ਨ ਜਿਹੜਾ ਹੈ 9 ਜਣੇ ਚੋਂ ਬਚਾਏ ਉਸ ਤੋਂ ਬਾਅਦ ਉਹ ਬੰਦ ਕਰ ਦਿੱਤਾ ਗਿਆ ਹੈ ਜਾਂ ਕਿਤੇ ਢਿੱਲ ਪੈ ਗਈ ਹੈ ਪਰ ਮੇਰੀ ਸਰਕਾਰ ਨੂੰ ਪੰਜਾਬ ਸਰਕਾਰ ਜਾਂ ਪਾ ਸਰਕਾਰ ਨੂੰ ਇਹ ਬੇਨਤੀ ਹੈ ਕਿ ਰੈਸਕਿਊ ਆਪਰੇਸ਼ਨ ਜਿਹੜਾ ਹੈ ਉਹ ਬੰਦ ਨਹੀਂ ਹੋਣਾ ਚਾਹੀਦਾ ਜਦੋਂ ਤੱਕ ਮੇਰਾ ਭਰਾ ਨਹੀਂ ਲੱਭਿਆ ਜਿੰਨੇ ਹੈ 6 ਦੇ 6 ਮੈਂਬਰ ਸਾਰਿਆਂ ਨੂੰ ਸਹੀ ਸਲਾਮਤ ਇੰਡੀਆ ਵਾਪਸ ਲਿਆਇਆ ਜਾਵੇ